ਬਾਕੀ ਤੁਸੀਂ ਰੱਖੀਏ ਸਾਨੂੰ ਥੋੜੀ ਬੋਦੀ ਜਾਣਕਾਰੀ ਦੇਵਾਂ ਸਮਾਂ ਦੀ ਪਹਿਲਾ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਨਾ ਸਾਡੇ ਜਿੰਨੇ ਵੀ ਪੱਤਰਕਾਰ ਪੱਤਰਕਾਰ ਭਰਾ ਸਾਡੇ ਇੱਥੇ ਸਾਡੇ ਕੋਲ ਪਹੁੰਚੇ ਆ ਐਸਜੀਆਰ ਹਸਪੀਟਲ ਦੇ ਵਿੱਚ ਮੈਂ ਡਾਕਟਰ ਪਰਮਿੰਦਰ ਸਿੰਘ ਐਸਜੀਆਰ ਹਸਪੀਟਲ ਕੋਰਟ ਤੋਂ ਹੀ ਤੋਂ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣਾ ਚਾਹਨਾ ਕਿ ਜੋ ਅੱਜ ਸ਼ੁਭ ਦਿਹਾੜਾ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੂੰ ਕਿ ਹਿੰਦ ਦੀ ਚਾਦਰ ਕਿਹਾ ਗਿਆ ਉਸ ਸ਼ੁਭ ਦਿਹਾੜੇ ਦੀਆਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਸਾਡੇ ਦੇਸ਼ ਨਿਵਾਸੀਆਂ ਨੂੰ ਔਰ ਦੇਸ਼ਾ ਪ੍ਰਦੇਸ਼ਾਂ ਵਿੱਚ ਬੈਠੇ ਸਾਰੇ ਦੇ ਸਾਰੇ ਜਿੰਨੀ ਵੀ ਸਾਧ ਸੰਗਤ ਹੈ ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਔਰ ਨਾਲ ਦੀ ਨਾਲ ਜੋ ਵੀ ਕੰਮ ਜੋ ਵੀ ਪਰਸਨ ਜੋ ਵੀ ਕੰਮ ਕਰਦਾ ਉਹ ਪ੍ਰਮਾਤਮਾ ਵੱਲੋਂ ਵਾਕਸੀ ਗਈ ਇੱਕ ਡਿਊਟੀ ਹੁੰਦੀ ਹੈ ਇਸ ਡਿਊਟੀ ਦੇ ਤਹਿਤ ਅਸੀਂ ਅੱਜ ਸਾਰੇ ਇੱਥੇ ਬੈਠੇ ਆਂ ਇਹ ਡਿਊਟੀ ਪਰਮਾਤਮਾ ਨੇ ਸਾਨੂੰ ਬਖਸ਼ੀ ਆ ਉਹਨਾਂ ਦੇ ਸ਼ੁਭ ਦਿਹਾੜੇ ਤੇ ਮੈਂ ਬਹੁਤ ਕਿਸਮਤ ਵਾਲਾ ਆ ਕਿ ਇੱਕ ਅਸੀਂ ਜੋ ਡਿਪਾਰਟਮੈਂਟ ਆ ਐਡ-ਆਨ ਕਰਨ ਜਾ ਰਹੇ ਆ ਗਾਇਨੀ ਦਾ ਜਿਸ ਦੀ ਕਿ ਸਾਡੇ ਇਲਾਕਾ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਲੋੜ ਸੀਗੀ ਤੇ ਨਾਲ ਦੀ ਨਾਲ ਮੈਂ ਆਪਣੀ ਟੀਮ ਮੈਂਬਰਾਂ ਨੂੰ ਵਧਾਰਿਆ ਸਾਡੀ ਟੀਮ ਦੇ ਵਿੱਚ ਡਾਕਟਰ ਵਿਸ਼ਾਲ ਪੱਲਾ ਜੀ ਜੋ ਕਿ ਮਲਟੀ ਸਪੈਸ਼ੈਲਟੀ ਹਸਪੀਟਲਾਂ ਦੇ ਐਫ ਡੀ ਵੀ ਰਹਿ ਚੁਕੇ ਸੀ ਸੀਈਓ ਵੀ ਰਹਿ ਚੁਕੇ ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਨਾਲ ਰਨ ਕੀਤਾ ਜਿਨ੍ਹਾਂ ਦਾ ਕਿ 20 ਸਾਲ ਦਾ ਐਕਸਪੀਰੀਅੰਸ ਹੈ ਜੋ ਕਿ ਸਾਡਾ ਵਿਜ਼ਨ ਹੈ ਇਸ ਵੇਲੇ ਕਿ ਸਾਡੇ ਇਲਾਕੇ ਦੇ ਵਿੱਚ ਜੋ ਸਭ ਤੋਂ ਵੱਧ ਲੋੜ ਹੈ ਮਲਟੀ ਸਪੈਸ਼ੈਲਟੀ ਹਸਪੀਟਲ ਦੀ ਹੈ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਮਹੀਨਿਆਂ ਦੇ ਵਿੱਚ ਅਸੀਂ 5 ਸਾਲ ਪੂਰੇ ਕਰਨ ਜਾ ਰਹੇ ਹਾਂ ਕੋਟਫਟੋਹੀ ਦੇ ਵਿੱਚ ਇਹ ਪੰਜਵਾਂ ਸਾਲ ਜੋ ਹੈ ਇਸ ਨੂੰ ਆਪਾਂ 골ਡਨ ਈਅਰ ਦੇ ਲੈ ਕੇ ਗੋਲਡਨ ਜੀਅਰ ਲੈਣਾ ਚਾਹੁੰਦੇ ਆ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਵੀ ਸਾਡੇ ਇਲਾਕਾ ਨਿਵਾਸੀਆਂ ਨੂੰ ਜੋ ਫੈਸਿਲਟੀਆਂ ਲਈ ਦੂਰ ਦਰਾੜ ਜਾਣਾ ਪੈਂਦਾ ਹੈ ਤੋਂ ਉਹ ਸਾਰੇ ਦੇ ਸਾਰੇ ਇੱਥੇ ਹੀ ਕੋਟਫਤੂਹੀ ਦੇ ਵਿੱਚ ਐਸਜੀਆਰ ਹਸਪੀਟਲ ਦੇ ਵਿੱਚ ਅਸੀਂ ਰਨਿੰਗ ਦੇ ਵਿੱਚ ਲੈ ਕੇ ਆਵਾਂਗੇ ਤੇ ਬਾਕੀ ਜੋ ਹੈ ਉਹ ਸਾਡੇ ਵਿਸ਼ਾਲ ਪੱਲਾ ਜੀ ਜੋ ਕਿ ਸਾਡੇ ਆਲਰੇਡੀ ਅਪਾਇੰਟ ਹੋ ਚੁੱਕੇ ਸਾਡੇ ਟੀਮ ਮੈਂਬਰ ਹੈ ਜੀ ਸੀਈਓ ਮੈਂ ਚਾਹੁੰਦਾ ਕਿ ਉਹ ਸਾਰਾ ਵਿਸਤਾਰ ਪੂਰਵਕ ਤੁਹਾਨੂੰ ਇੱਕ ਵਾਰ ਦੱਸ ਸਕਦੇ ਹਾਂ। ਔਰ ਸਾਰੀ ਪ੍ਰੈਸ ਤੇ ਵੀਰਾਂ ਦਾ ਥੈਂਕਸ ਕਰਨਾ ਚਾਹੁੰਦਾ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਵਿਜਨ ਹੈ ਐਸ ਜੀ ਆਰ ਹਸਪੀਟਲ ਨੂੰ ਲੈ ਕੇ ਉਹ ਬਹੁਤ ਹੀ ਕਲੀਅਰ ਹੈ। ਐਸ ਵਿਜਨ ਤਹਿਤ ਮੇਰੇ ਡਾਕਟਰ ਸਾਹਿਬ ਨਾਲ ਬੜੀ ਡਿਟੇਲਡ ਮੀਟਿੰਗਸ ਹੋ ਚੁੱਕੀਆਂ ਨੇ। ਔਰ ਡਾਕਟਰ ਸਾਹਿਬ ਚਾਹੁੰਦੇ ਨੇ ਕਿ ਜਿੰਨੇ ਵੀ ਇਲਾਕੇ ਆਸ-ਪਾਸ ਦੇ ਲੱਗਦੇ ਨੇ, ਜਿੰਨੇ ਵੀ ਪਿੰਡ ਲੱਗਦੇ ਨੇ, ਉਹਨਾਂ ਨੂੰ ਅਸੀਂ ਬੈਸਟ ਮਲਟੀ ਸਪੈਸ਼ਲਟੀ ਹਸਪੀਟਲ ਵੀ सुविधाव उपलब्ध कराइए चार साल तो यह हॉस्पिटल चल रहा है और चार साल तो मेडिकल डिपार्टमेंट और सर्जरी डिपार्टमेंट बहुत ही सक्सेसफुली रन कर रहा है डॉक्टर साहब हज़ार पेशेंट्स न ट्रीट कर चुके हैं इलाके डॉक्टर साहब का पहले तो बहुत नाम है इस हॉस्पिटल का पहले तो बहुत नाम है बट हूँ जो आने वाले टाइम के लिए हिसाब देखते हुए और पेशेंट्स के लिए बढ़ते पेशेंट्स देखते हुए ਸਾਡੀ ਡਿਪਾਰਟਮੈਂਟ ਗਾਇਨੀ ਡਿਪਾਰਟਮੈਂਟ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਤੇ ਅੱਜ ਅਸੀਂ ਆਪਣਾ ਗਾਇਨੀ ਡਿਪਾਰਟਮੈਂਟ ਸ਼ੁਰੂ ਕਰਨ ਜਾ ਰਹੇ ਹਾਂ ਜਿਹਦੇ ਵਿੱਚ ਡਾਕਟਰ ਮਮਤਾ ਸਾਨੂੰ ਜੁਆਇਨ ਕੀਤੇ ਹੈ ਜਿਹੜੀ ਕਿ ਹੁਣੇ ਤੁਹਾਨੂੰ ਸਾਰੀ ਡਿਟੇਲ ਚ ਦੱਸਣਗੇ ਮੇਰੇ ਬਾਅਦ ਔਰ ਡਾਕਟਰ ਮਮਤਾ ਨੂੰ ਮੈਂ ਵੈਲਕਮ ਕਰਾਂਗਾ ਇਸ ਤੋਂ ਇਲਾਵਾ ਜੀ ਸਾਡਾ ਜਿਹੜਾ ਮਿਸ਼ਨ ਹੈ ਉਹ ਹੈ ਕਿ ਇਲਾਕੇ ਦੇ ਵਸਨੀਕਾਂ ਨੂੰ ਜਿੱਦਾਂ ਡਾਕਟਰ ਸਾਹਿਬ ਨੇ ਵੀ ਮਿਲਿਸ਼ ਕੀਤਾ ਹੈ ਕਿ ਅਸੀਂ ਬੈਸਟ ਸਰਵਿਸਿਜ਼ ਕੁਆਲਿਟੀ ਜੋ ਹਸਪੀਟਲ ਚ ਹਾਈਜੀਨ ਹੁੰਦੀ ਹੈ ਔਰ ਜਿਹੜੇ ਬੈਸਟ ਡਾਕਟਰਸ ਪ੍ਰੋਵਾਈਡ ਕਰੀਏ ਜਿੱਦਾਂ ਕਿ ਮੈਂ ਦੱਸਿਆ ਕਿ ਸਾਡੇ ਕੋਲ ਮੈਡੀਸਨ ਡਿਪਾਰਟਮੈਂਟ ਔਰ ਸਰਜਰੀ ਡਿਪਾਰਟਮੈਂਟ ਹੈ ਗਾਇਨਿਕੋਲੋਜੀ ਡਿਪਾਰਟਮੈਂਟ ਅੱਜ ਐਡ ਕਰ ਰਹੇ ਆ ਜਿਹਦੇ ਚ ਅਨਵੰਡੇ ਸਮੇਂ ਅਸੀਂ ਸਾਰੇ ਆਸ-ਪਾਸ ਦੇ ਇਲਾਕੇ ਵਾਲਿਆਂ ਨੂੰ ਬੈਨੀਫਿਟ ਦਿਆਂਗੇ ਇਸ ਤੋਂ ਇਲਾਵਾ ਜਿਹੜਾ ਸਾਡਾ ਮੇਨ ਮਿਸ਼ਨ ਹੈ ਉਹ ਹੈ ਅਸੀਂ ਬਹੁਤ ਹੀ ਜਲਦੀ ਨੈਫਰੋਲੋਜੀ ਡਿਪਾਰਟਮੈਂਟ ਔਰ ਜਿਹਦੇ ਚ ਡਾਇਲਿਸਿਸ ਤੁਸੀਂ ਦੇਖਿਆ ਹੋਏਗਾ ਡਾਇਲਿਸਿਸ ਦੀ ਬਹੁਤ ਲੋੜ ਪੈ ਰਹੀ ਹੈ ਡਾਇਲਿਸਿਸ ਦੀਆਂ ਮਸ਼ੀਨਸ ਐਡ ਕਰਾਂਗੇ ਆਨ ਵਾਲੇ ਬਹੁਤ ਹੀ ਜਲਦੀ ਸਮਝ ਜਿੱਦਾਂ ਕਿ ਡਾਕਟਰ ਸਾਹਿਬ ਨੇ ਦੱਸਿਆ ਸਾਨੂੰ 5 ਸਾਲ ਕੰਪਲੀਟ ਹੋਣ ਵਾਲੇ ਨੇ ਤੇ ਅਸੀਂ 5 ਸਾਲਾਂ ਦੇ ਕੰਪਲੀਟ ਹੋਣ ਦੇ ਉਪਲਕਸ਼ ਵਿੱਚ ਅਸੀਂ ਸਭ ਐਡਵਾਂਸਮੈਂਟ ਕਰਾਂਗੇ ਔਰ ਅਸੀਂ ਔਨਕੋਲੋਜੀ ਦੇਖੋ ਪੰਜਾਬ ਚ ਜਾਂ ਪੂਰੇ ਇੰਡੀਆ ਚ ਕਹਿ ਲੋ ਔਨਕੋਲੋਜੀ ਯਾਨੀ ਕੈਂਸਰ ਇੱਕ ਬਹੁਤ ਹੀ ਨਾਮੁਰਾਤ ਬਿਮਾਰੀ ਕਹੀ ਜਾਂਦੀ ਹੈ ਔਰ ਲੋਕਾਂ ਨੂੰ ਕੈਂਸਰ ਦੇ ਇਲਾਜ ਦੇ ਲਈ ਬੰਬੇ ਲੁਧਿਆਣਾ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਹੈ ਜਿਹਦੇ ਕਾਰਨ ਉਹਨਾਂ ਨੂੰ ਬਹੁਤ ਹੀ ਖੱਜਲ ਹੋਣਾ ਪੈਂਦਾ ਹੈ ਮੈਂਟਲੀ ਤੇ ਖੱਜਲ ਹੋਣਾ ਪੈਂਦਾ ਹੈ ਫਾਈਨੈਂਸ਼ੀਅਲੀ ਵੀ ਬਹੁਤ ਪ੍ਰੋਬਲਮ ਹੁੰਦੀ ਹੈ ਇਸ ਲਈ ਡਾਕਟਰ ਸਾਹਿਬ ਨੇ ਡਿਸਾਈਡ ਕੀਤਾ ਹੈ ਕਿ ਅਸੀਂ ਇੱਥੇ ਬਹੁਤ ਹੀ ਜਲਦੀ ਔਨਕੋਲੋਜੀ ਡਿਪਾਰਟਮੈਂਟ ਵੀ ਇਨੌਗੂਰੇਟ ਕਰਾਂਗੇ ਜਿਹਦੇ 'ਚ ਇਲਾਕਾ ਵਾਸੀਆਂ ਨੂੰ ਕੈਂਸਰ ਦੀ ਇਲਾਜ ਦੀਆਂ ਸਹੂਿਦਾਵਾਂ ਅਸੀਂ ਮੁਹੱਈਆ ਕਰਾਂਗੇ ਇਦੇ ਨਾਲ ਮੈਂ ਇੱਕ ਵਾਰੀ ਫੇਰ ਤੁਹਾਨੂੰ ਸਭ ਨੂੰ ਧੰਨਵਾਦ ਕਰਾਂਗਾ ਔਰ ਮੈਂ ਚਾਹਾਂਗਾ ਡਾਕਟਰ ਮਮਤਾ ਜੀ ਨੇ ਸਾਨੂੰ ਐਜ਼ ਅ ਐਚਓਡੀ ਗਾਇਨੀ ਜੋਇਨ ਕੀਤਾ ਹੈ ਉਹ ਕੋ ਡਿਟੇਲਸ ਤੁਹਾਨੂੰ ਦੱਸੇ। ਮੈਂ ਐਜ਼ ਅ ਗਾਇਨੀਕੋਲੋਜਿਸ ਜੋਇਨ ਕੀਤਾ ਹੈ ਐਸਟਰੀਆ ਹਸਪੀਟਲ ਵਿੱਚ ਜਿਵੇਂ ਕਿ ਸਨੀ ਦੱਸਿਆ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਸਰਦਾ ਪਰ ਡਾਕਟਰ ਕੋ ਲੈਂਦਾ ਤਾਂ ਤੇ ਸਰਦਾ ਕਿ ਇਹਨਾਂ ਨੇ ਮੈਨੂੰ ਚਾਂਸ ਦਿੱਤਾ ਤਾਂ ਕਿ ਮੈਂ ਇਸ ਇਲਾਕੇ ਦੇ ਲੋਕਾਂ ਦੀ ਔਰਤਾਂ ਦੀ ਬੱਚਾ ਦੀ ਸਾਰੀ ਨੀ ਸੇਵਾ ਕਰ ਸਕਾ ਜਿਵੇਂ ਕਿ ਸਾਨੂੰ ਪਤਾ ਆ ਕਿ ਔਰਤਾਂ ਨੂੰ 80 ਤੋਂ 90% ਪ੍ਰੋਬਲਮਸ ਹੁੰਦੀਆਂ ਪਰ ਉਹ ਡਿਸਕਸ ਨਹੀਂ ਕਰ ਪਾਉਂਦੇ ਆ ਕਿ ਕੋਈ ਮੇਲ ਪੇਸ਼ੈਂਟ ਆ ਕੋਈ ਗਾਇਨੀਟ ਹੋਣੀ ਚਾਹੀਦੀ ਆ ਕੋਈ ਲੇਡੀ ਡਾਕਟਰ ਹੋ ਜਾਈਏ ਬਟ ਉਹਨਾਂ ਅਵੇਲੇਬਲ ਨਹੀਂ ਜਿਵੇਂ ਕਿ ਸਾਡੇ ਏਰੀਆ ਵਿੱਚ ਸਹੂਲਤ ਇੰਨੀ ਨਹੀਂ ਹੈਗੀ ਠੀਕ ਹੈ ਇਸ ਕਰਕੇ ਇਸ ਨੂੰ ਦੇਖਦੇ ਹੋਏ ਸਰ ਨੇ ਸੋਚਿਆ ਕਿ ਇੱਥੇ ਇੱਕ ਗਾਇਨੀ ਡਿਪਾਰਟਮੈਂਟ ਹੋਣਾ ਚਾਹੀਦਾ ਆ ਹੁਣ ਜਿਵੇਂ ਕਿ ਪ੍ਰੈਗਨੈਂਸੀ ਹੁੰਦੀ ਆ ਠੀਕ ਹੈ ਉਨਾਂ ਨੂੰ ਟਾਈਮ ਟੂ ਟਾਈਮ ਜਿੱਦਾਂ ਉਹਨਾਂ ਨੂੰ ਕੀ ਟ੍ਰੀਟਮੈਂਟ ਚਾਹੀਦਾ ਹੈ ਉਹਨਾਂ ਦੇ ਦੇਖਭਾਲ ਕਿਦਾ ਮਦਰ ਮਾ ਔਰ ਬੱਚੇ ਦਾ ਕਿਵੇਂ ਰਹਿਣਾ ਸੈਣਾ ਕੀ ਖਾਣਾ ਪੀਣਾ ਇਹ ਸਾਰਾ ਅਸੀਂ ਉਹਨਾਂ ਨੂੰ ਦੱਸਾਂਗੇ ਠੀਕ ਹੈ ਇਹ ਦੱਸਣ ਲਈ ਕਿ ਹਾਂ ਕਿ ਬੱਚਾ ਕਿਵੇਂ ਹੈ ਕਿ ਮਦਰ ਨੂੰ ਕੀ ਚਾਹੀਦਾ ਹੈ ਕਿ ਖਾਣਾ ਇਹ ਦੱਸਣਾ ਹੈਗਾ ਐਸੀ ਤੇ ਤੁਸੀਂ ਦੱਸਿਆ ਹੈ ਕਿ ਤੁਸੀਂ ਗਾਇਨਕੋਲੋਜੀ ਡਿਪਾਰਟਮੈਂਟ ਸ਼ੁਰੂ ਕਰਨ ਜਾ ਰਹੇ ਹੋ ਤੇ ਇਹਦੇ ਚ ਤੁਸੀਂ ਡਿਲੀਵਰੀਜ਼ ਵਗੈਰਾ ਸਭ ਉਹਿਆ ਕਰਾਓਗੇ ਇਲਾਕਾ ਵਾਸੀਆਂ ਨੂੰ ਜੀ ਜੀ ਜਿਵੇਂ ਕੀ ਦੱਸਿਆ ਗਿਆ ਹੈ ਕਿ ਮੈਂ ਐਸ ਗਾਇਨੋਕੋਲੋਜਿਸਟ ਜੁਆਇਨ ਕੀਤਾ ਹੈ ਉਹਦੇ ਵਿੱਚ ਇਹ ਹੈ ਕਿ ਤੁਹਾਨੂੰ ਨੋਰਮਲ ਡਿਲੀਵਰੀਜ਼ ਵੀ ਹੋ ਗਿਆ ਸੀਜ਼ੀਅਨ ਦੀ ਵੀ ਫੈਸਿਲਿਟੀ ਦਿੱਤੀ ਜਾਏਗੀ ਔਰ ਹੋਰ ਵੀ ਜਿਹੜੇ ਆਪਰੇਸ਼ਨ ਹੁੰਦੇ ਆ ਬੱਚੇ ਦਾ ਲਈ ਉਹ ਸਾਰੇ ਕੀਤੇ ਜਾਣਗੇ ਹੁਣ ਕੇ ਪੇਸ਼ੈਂਟਸ ਨੂੰ ਇਹ ਵੀ ਹੁੰਦਾ ਕਿ ਹੈ ਮੈਡਮ ਤੁਸੀਂ ਸਾਡਾ ਕਿਤੇ ਸੀਜ਼ੀਅਨ ਤਾਂ ਹੀ ਕਰ ਦੋਗੇ ਨੋਰਮਲੀ ਦੇਖੋਗੇ ਤਾਂ ਨਹੀਂ ਬਟ ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਆ ਠੀਕ ਹੈ ਅਸੀਂ ਉਹਨਾਂ ਦਾ ਜੋ ਵੀ ਹੁੰਦਾ ਹੋਇਆ ਅਗਰ ਐਟ ਅ ਟਾਈਮ ਮਾਂ ਔਰ ਬੱਚੇ ਨੂੰ ਦੇਖਦੇ ਹੋਏ ਉਹਨਾਂ ਨੂੰ ਦੋਨਾਂ ਦੀ ਸੇਫਟੀ ਦੇਖਦੇ ਹੋਏ ਅਸੀਂ ਉਹ ਕਦਮ ਰਵਾਂਗੇ ਨੋਰਮਲ ਹੁੰਦਾ ਹੋਇਆ ਅਸੀਂ ਨੋਰਮਲ ਬਣਾ ਲੇ ਇਸ ਤਰ੍ਹਾਂ ਕਿ ਡਰਨ ਦੀ ਕੋਈ ਲੋੜ ਨੀ ਆ ਔਰ ਹਾਂ ਕੱਲ ਰਹੀ ਕਿ ਇੱਥੇ ਹਾਈਜੀਨ ਫਰਸਟ ਮੋਸਟ ਇੰਪੋਰਟੈਂਟ ਗਾਈਡਲਾਈਨ ਵਿੱਚ ਹੁੰਦਾ ਹੈ ਆਪਰੇਸ਼ਨ ਦੇ ਟਾਈਮ ਤੇ ਚਾਹੇ ਉਹ ਨੋਰਮਲ ਹੋਵੇ ਚਾਹੇ ਉਹ ਸਜੇੜੇ ਹੋਵੇ ਇਹ ਹੁੰਦਾ ਹੈ ਕਿ ਹਾਈਜੀਨ ਕੀ ਆ ਹਾਈਜੀਨ ਇੱਥੇ ਇਸ ਹਸਪਤਾਲ ਦਾ ਬਹੁਤ ਵਧੀਆ ਆ ਹਾਈਜਨ ਹੋ ਠੀਕ ਰਹੇਗਾ ਮਾਂ ਵੀ ਠੀਕ ਰਹੇਗੀ ਔਰ ਬੱਚਾ ਵੀ ਠੀਕ ਰਹੇਗਾ ਇਹਦੇ ਵਿੱਚ ਇਹ ਹੈ ਕਿ ਮਾਂ ਨੂੰ ਵੀ ਕੋਈ ਦਿੱਕਤ ਆਵੇ ਨਾ ਬੱਚੇ ਨੂੰ ਕੋਈ ਦਿੱਕਤ ਆਵੇ ਬਾਕੀ ਡਾਕਟਰ ਐਸਜੀਆਰ ਹਸਪੀਟਲ जॉइन ਕੀਤਾ ਹਾਂਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸੋ ਕਿਦਾਂ ਤੁਸੀਂ ਸਟਾਫ ਦੇ ਨਾਲ ਕਿਦਾਂ ਮਹਿਸੂਸ ਕਰ ਰਹੇ ਆ ਮੈਂ ਅੱਜ ਫਸਟੇ ਆ ਸਟਾਫ ਜੋ ਕੀ ਹੈਗੇ ਸਾਰੇ ਬਹੁਤ ਅੱਛੇ ਨੇ ਕੋਆਪਰੇਟਿਵ ਆ ਜੋ ਕਿ ਇੱਕ ਜੋਇਨਿੰਗ ਕਰਦਾ ਹੈ ਕੋਈ ਵੀ ਉਹਨਾਂ ਨੇ ਇੱਕ ਨੰਬਰ ਹੋ ਚਾਇਦਾ ਦਾ এনवायरमेंट ਚਾਹੀਦਾ ਦਾ ਕੰਫਰਟੇਬਲ ਐਨ ਐਕਸਪੋਰ ਬਿਲਕੁਲ ਮੈਨੂੰ ਮਿਲ ਰਿਹਾ ਹੈ ਬਿਲਕੁਲ ਸਪੋਰਟ ਹੈ ਹਰ ਤਰ੍ਹਾਂ ਦੀ ਚੀਜ਼ ਫੈਸਿਲਿਟੀ ਸਭ ਕੁਝ ਹੈ ਪ੍ਰੈਗਨੈਂਟ ਨੇੜੇ ਰੂਮ ਮਦਰ ਨੂੰ 24 ਘੰਟੇ ਲਈ ਲੋਡ ਦੀ ਸਹੂਲਤ ਹੁੰਦੀ ਆ ਅਗਰ ਕਦੀ ਵੀ ਉਹਨਾਂ ਨੂੰ ਕੋਈ ਵੀ ਪੇਨ ਸਟਾਰਟ ਹੁੰਦੀ ਹੈ ਜੋ ਕਿ ਨੈਚੁਰਲ ਪ੍ਰੋਸੈਸ ਆ ਕੋਦੋਂ ਵੀ ਹੋ ਸਕਦੀ ਹੈ ਔਰ ਆਪ ਰੂਮ ਸੰਗੀਆਂ ਤੜਕੇ ਮਿਲ ਸਕਦੀ ਐਨੀ ਟਾਈਮ ਜੇ ਕੋਈ ਵੀ ਲੀਕੇਜ ਹੁੰਦੀ ਆ ਸਾਡੇ ਹਸਪੀਟਲ ਆਨ 24 ਘੰਟੇ ਦੀ ਫੈਸਿਲਿਟੀਜ਼ ਹੈਗੀਆਂ ਤੇ ਸਾਨੂੰ ਡਾਕਟਰ ਮੈਂ ਖੁਦ ਅਵੇਲੇਬਲ ਰਹਾਂ ਕੋਈ ਵੀ ਡਰਨ ਦੀ ਲੋੜ ਨਹੀਂ ਆ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਕਿ ਤੁਹਾਨੂੰ ਦੂਰ ਜਾਣਾ ਪੈਣਾ ਹੈ ਕਿ ਹਾਂ ਇਹ ਸੋਚ ਕੇ ਕਈ ਘਬਰਾ ਜਾਂਦੀ ਹੈ ਤੁਹਾਡੇ ਆਪਣੇ ਇਲਾਕੇ ਵਿੱਚ ਡਾਇਰੀ ਡਿਪਾਰਟਮੈਂਟ ਹੈਗਾ ਆ ਜਦੋਂ ਮਰਜੀ 24 ਘੰਟੇ ਰਹਿੰਦਾ ਜਦੋਂ ਕਿਸੇ ਦੀ ਮਰਜੀ ਆ ਉਹ ਤੁਹਾਡੀ ਟਰੀਟਮੈਂਟ ਹੈ ਸਾਹਨੇ ਬੜੇ ਵਿਸਤਾਰ ਨਾਲ ਐਕਸਪਲੇਨ ਕੀਤਾ ਹੈ ਕਿ ਅਸੀਂ ਇੱਥੇ ਡਾਇਲਿਕੋਲੋਜੀ ਯਾਨੀ ਜੱਟਾਂ ਤੇ ਬੱਚਾ ਡਿਪਾਰਟਮੈਂਟ ਰਨ ਕਰਨ ਜਾ ਰਹੇ ਹਾਂ ਔਰ ਸਭ ਤੋਂ ਵੱਡੀ ਗੱਲ ਜਿਹੜਾ ਕਿ ਇਲਾਕਾ ਨਿਵਾਸੀਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਹਰ ਸ਼ੁੱਕਰਵਾਰ ਤੇ ਸ਼ਨੀਵਾਰ ਫ੍ਰੀ ਆਪੀਡੀ ਰਨ ਕਰਾਂਗੇ ਜਿਹਦੇ ਚ ਜਿਹੜਾ ਵੀ ਪਿੰਡ ਦਾ ਆਸ-ਪਾਸ ਦੇ ਪਿੰਡਾਂ ਦੇ ਲੋਕ ਹੈ ਉਹ ਇੱਥੇ ਵੱੱਟ ਚੜ੍ਹ ਕੇ ਆਣ ਔਰਤਾਂ ਬਿਕੋਸ ਸਾਡੇ ਕੋਲ ਮੈਡੀਸਨ ਡਿਪਾਰਟਮੈਂਟ ਵੀ ਹੈ ਹਰ ਤਰ੍ਹਾਂ ਦੇ ਮਰੀਜ਼ ਅਸੀਂ ਟ੍ਰੀਟ ਕਰਦੇ ਆ ਉਹ ਆਣ ਤੇ ਆਪਣੇ ਹੈਲਥ ਨੂੰ ਕੰਪਰੋਮਾਈਜ਼ ਨਾ ਕਰਨ ਔਰ ਆ ਕੇ ਆਪਣਾ ਪ੍ਰੋਪਰ ਇਲਾਜ ਕਰਾ ਲੈ ਸੋ ਮੈਂ ਦੁਬਾਰਾ ਕਹਿੰਨਾ ਚਾਹਾਂਗਾ ਹਰ ਸ਼ੁੱਕਰਵਾਰ ਤੇ ਸ਼ਨੀਵਾਰ ਹਰ ਹਫਤੇ ਯਾਨੀ ਕਿ ਮਹੀਨੇ ਦੇ ਅਲਮੋਸਟ ਹਰ ਅੱਠ ਦੇ ਅਸੀਂ ਫ੍ਰੀ ਓਪੀਡੀ ਰਨ ਕਰਾਂਗੇ ਜਿਦੇ ਚ ਸਾਡੇ ਕੋਲ ਮੈਡੀਸਨ ਦੀ ਓਪੀਡੀ ਤੇ ਗਾਇਨੀ ਦੀ ਓਪੀਡੀ ਦੋਨੋਂ ਰਾਂਗੇ ਥੈਂਕ ਯੂ ਧੰਨਵਾਦ ਅਕੀ ਲੋੜਵੰਦ ਪਰਿਵਾਰ ਹੁੰਦਾ ਜਿਆਦਾ ਉਹ ਇਹ ਕੀ ਫੈਸਿਲਿਟੀ ਦੇਉਂਗੇ ਲੋੜਵੰਦ ਪਰਿਵਾਰ ਲਈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ ਡਾਕਟਰ ਸਾਹਿਬ ਪਿਛਲੇ 4 ਸਾਲਾਂ ਤੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਕੋਆਪਰੇਟ ਕਰ ਰਹੇ ਨੇ ਸਾਨੂੰ ਦੇਖੋ ਜੀ ਹਸਪਤਾਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਪੇਸ਼ੈਂਟ ਆਇਆ ਤੇ ਉਹਦੇ ਕੋਲ ਉਹਦੀ ਛੇ ਲਾ ਕੇ ਭੇਜ ਦੇਣਾ ਉਹਨੂੰ ਨਹੀਂ ਸਾਡੇ ਲਈ ਹਸਪਤਾਲ ਦਾ ਮਤਲਬ ਹੈ ਪੇਸ਼ੈਂਟ ਦਾ ਇਲਾਜ ਸਭ ਤੋਂ ਪਹਿਲੇ ਔਰ ਅਫੋਰਡੇਬਲ ਪ੍ਰਾਈਸ ਤੇ ਜੇ ਸੁਪੋਜ਼ ਪੇਸ਼ੈਂਟ ਬਹੁਤ ਜ਼ਿਆਦਾ ਗਰੀਬ ਹੈ ਤੇ ਅਸੀਂ ਕਈ ਵਾਰੀ ਇਸ ਤਰ੍ਹਾਂ ਹੋਇਆ ਡਾਕਟਰ ਸਾਹਿਬ ਨੇ ਉਹਨਾਂ ਨੂੰ ਫ੍ਰੀ ਚ ਵੀ ਇਲਾਜ ਉਹੜੀਆ ਕਰਾਇਆ ਬਾਕੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਹਰ ਸ਼ੁੱਕਰਵਾਰ ਤੇ ਸ਼ਨੀਵਾਰ ਕੋਈ ਵੀ ਲੋੜਵੰਦ ਮਰੀਜ਼ ਗਰੀਬ ਮਰੀਜ਼ आ सकता है और अपनी फ्री चैकअप इतों करा सकता है इस तु तो अलावा जिन्हे भी लैबोरेटरी टेस्ट ने वो भी साबलबल स्टेट ऑफ आर्ट लैबोरेटरी है इस तु तो अलावा प्रॉपर ऑपरेशन थिएटर है राइट और जो की बहुत ही बढ़िया हाइजीन जे मेनटेन की राइट